Moga ਵਿੱਚ ਕਰੋਨਾ ਦੇ ਮਰੀਜ਼ਾਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਅਤੇ ਅੱਜ Moga ਦੇ ਕਰੋਨਾ ਦੇ ਸਤਾਰਾਂ ਨਵੇਂ ਕੇਸਾਂ ਦੀ ਆਮਦ ਤੋਂ ਬਾਅਦ Moga ਦੇ ਪੰਜ ਪਿੰਡਾਂ ਨੂੰ ਸੀਲ ਕਰ ਦਿੱਤਾ ਗਿਆ, ਜਿਸ ਵਿੱਚ ਗਲੋਟੀ, ਡੋਲੇਵਾਲਾ, ਦੇਮਰੂ, ਚੁੜਚੱਕਾ ਸ਼ਾਮਲ ਹਨ। ਇੱਥੇ ਸ਼ਰਧਾਲੂ ਸ੍ਰੀ ਹਜੂਰ ਸਾਹਿਬ ਤੋਂ ਵਾਪਸ ਆਏ ਅਤੇ ਉਹਨਾਂ ਵਿੱਚੋਂ ਕੁਝ ਯਾਤਰੀਆਂ ਦੇ ਮਾਮਲੇ ਵਿੱਚ ਸਕਾਰਾਤਮਕ ਪਾਏ ਗਏ ਸਨ। ਹੁਣ ਉਹਨਾਂ ਨੇ Moga ਦੇ ਸਰਕਾਰੀ ਹਸਪਤਾਲ ਅਧੀਨ ਇਹਨਾਂ ਮਰੀਜ਼ਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਹੈ, ਜਿਸ ਵਿੱਚ ਕੁਝ ਮਰੀਜ਼ਾਂ ਨੂੰ ਬਾਗਾ ਪੁਰਾਣਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਜਿਹੜੇ ਹਜੂਰ ਸਾਹਿਬ ਦੇ ਵਿੱਚੋਂ ਅ, ਜਿਹੜੇ ਲੋਕ ਹਜੂਰ ਸਾਹਿਬ ਰਿਟਰਨੀ ਸੀਗੇ, ਉਹ ਕਰੀਬ ਦੋ ਸੌ ਅੱਠ ਦੇ ਕਰੀਬ ਵਾਪਸ ਆਏ ਆ ਲੋਕ ਜਿਹੜੇ ਅੱਜ ਤੱਕ। ਸੋ ਇਦਾਂ ਹੀ ਰਾਜਸਥਾਨ ਤੋਂ ਵੀ ਕੋਈ ਦੋ ਸੌ ਚਾਰ ਦੇ ਕਰੀਬ ਜਿਹੜੀ ਲੇਬਰ ਆ, ਉਹ ਸਾਡੀ ਵਾਪਸ ਆਈ ਹੈ। ਸੋ ਇਹਨਾਂ ਦੇ ਵਿੱਚੋਂ ਅ, ਜਿਹੜੇ ਤੁਸੀਂ ਚੁਰੰਜਾ ਕਹੇ ਆ, ਇਹਦੇ ਵਿੱਚੋਂ ਇੱਕ ਦੁਬਈ ਰਿਟਰਨ ਹੈਗਾ ਤੇ ਬਾਕੀ ਦੇ ਜਿਹੜੇ ਹੈਗੇ ਆ ਹਜੂਰ ਸਾਹਿਬ ਵਾਲੇ ਲੇਬਰ ਦੇ ਵਿੱਚੋਂ ਅਜੇ ਤੱਕ ਕੋਈ ਪੋਜ਼ਿਟਿਵ ਵਾਲੀ ਗੱਲ ਨਹੀਂ, ਉਹਨਾਂ ਦੇ ਰਿਜ਼ਲਟ ਵੀ ਕਈਆਂ ਦੇ ਅਵੇਟਡ। ਸੋ ਇਹ ਪੰਜ ਪਿੰਡਾਂ ਦੇ ਵਿੱਚ ਬੇਸਿਕਲੀ ਜਿਹੜੇ ਜਿਹੜੇ ਪਿੰਡਾਂ ਦੇ ਬਸ਼ਿੰਦੇ ਸੀ ਆਉਂਦੇ ਆ, ਇਹਨਾਂ ਪਿੰਡਾਂ ਦੇ ਵਿੱਚ ਇੱਕ ਇੱਕ ਰਾਤ ਰਹੇ। ਕੋਈ ਬਹੁਤ ਜ਼ਿਆਦਾ ਲੋਕਾਂ ਨੂੰ ਨਹੀਂ ਇਹ ਮਿਲੇ, ਆਪਦੇ ਕਲੋਜ਼ ਫੈਮਿਲੀ ਮੈਂਬਰਸ ਨੂੰ ਹੀ ਮਿਲੇ ਆ ਤੇ ਰਿਜ਼ਲਟ ਵੀ ਜਿਹੜੇ ਇਹੋ ਹੀ ਸ਼ੋਅ ਕਰ ਰਹੇ ਆ, ਕਿਉਂਕਿ ਉਹਨਾਂ ਦੇ ਜਿਹੜੇ ਕਲੋਜ਼ ਇਹਨਾਂ ਦੇ ਘਰ ਦੇ ਮੈਂਬਰ ਸੀ, ਉਹੀ ਪੋਜ਼ਿਟਿਵ ਆਏ ਆ, ਦੋ ਦੋ ਚਾਰ ਚਾਰ। ਸੋ ਜਿੰਨਾ ਵੀ ਫੇਰ ਵੀ ਅਸੀਂ ਜੋ ਵੀ ਇਹਤਿਆਤ ਲੈ ਸਕਦੇ ਹਾਂ, ਜੋ ਵੀ ਹੈਲਥ ਦਾ ਐਸਓਪੀ ਹੈ, ਉਹਦੇ ਮੁਤਾਬਕ ਇਹਨਾਂ ਪਿੰਡਾਂ ਨੂੰ ਕਿਉਂਕਿ ਅਸੀਂ ਕੰਟੇਨ ਕਰ ਲਿਆ, ਕਿਉਂਕਿ ਇਹਦੇ ਵਿੱਚ ਮਰੀਜ਼ ਪਾਏ ਗਏ ਆ, ਨਾ ਹੀ ਇਹ ਬਾਹਰ ਜਾਣਗੇ ਤੇ ਨਾ ਹੀ ਕੋਈ ਅੰਦਰ ਆਉਣ ਦਿਆਂਗੇ ਇਹਨਾਂ ਨੂੰ। ਲੋਕਲ ਜਿਹੜੀ ਪੰਚਾਇਤ ਆ, ਉਹਨਾਂ ਦਾ ਵੀ ਨਾਲ ਸਹਿਯੋਗ ਲਿਆ ਇਹਨਾਂ ਸਾਰੇ ਪਿੰਡਾਂ 'ਚ। ਸੋ ਮੱਦੋਕੇ ਪਿੰਡ ਹੋ ਗਿਆ, ਚੂੜ ਚੱਕ, ਡੈਮਰੂ, ਇੱਕ ਇਹ ਪਿੰਡ ਅ, ਅ, ਗਲੋਟੀ ਤੇ ਇੱਕ ਦੌਲੇ ਵਾਲੇ ਨੂੰ ਵੀ ਅਸੀਂ ਅੱਜ ਕੰਟੇਨਮੈਂਟ 'ਚ ਲੈ ਕੇ ਲੈ ਰਹੇ ਹਾਂ, ਕਿਉਂਕਿ ਉੱਥੋਂ ਦੇ ਵੀ ਕੰਟੈਕਟਸ ਜਿਹੜੇ ਪੋਜ਼ਿਟਿਵ ਆਏ ਆ। ਸੋ ਉਹਨਾਂ ਦਾ ਇਲਾਜ ਜਿਹੜਾ ਹੈਗਾ ਵਾ, ਉਹ ਬਿਲਕੁਲ ਠੀਕ ਠਾਕ ਚੱਲ ਰਿਹਾ। ਉਹਨਾਂ ਦਾ ਸਿਵਲ ਹਸਪੀਟਲ ਮੋਗੇ ਨੇ ਕੁਝ ਮਰੀਜ਼, ਬਾਕੀ ਕੁਝ ਜਿਹੜੇ ਅੱਜ ਵਾਲੇ ਸੋਲਾਂ ਮਰੀਜ਼ ਸੀਗੇ, ਸਤਾਰਾਂ, ਇਹਨਾਂ ਨੂੰ ਬਾਘੇ ਪੁਰਾਣੇ ਜਿਹੜਾ ਸਿਵਲ ਹਸਪੀਟਲ ਆ, ਉੱਥੇ ਆਈਸੋਲੇਸ਼ਨ 'ਚ ਲੈ ਲਿਆ ਗਿਆ। ਸੋ ਅੱਗੇ ਲਈ ਜਿਹੜੇ ਜਿੱਦਾਂ ਸਟੈਪ ਬਾਈ ਸਟੈਪ ਉਹ ਚੱਲ ਰਹੇ ਆ। ਬਾਕੀ ਸਾਰੇ Punjab 'ਚ ਹੀ, ਸਿਰਫ ਮੋਗੇ ਡਿਸਟ੍ਰਿਕਟ 'ਚ ਨਹੀਂ, ਸਾਰੇ Punjab 'ਚ ਹੀ ਜਿਹੜਾ ਹੈਗਾ ਪੋਜ਼ਿਟਿਵ ਕੇਸਸ ਪਿਛਲੇ ਦਿਨਾਂ 'ਚ ਕਾਫੀ ਸ਼ੂਟ ਅਪ ਹੋਏ ਆ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.